ਅੱਜ ਆਪਾਂ ਦੁੱਧ ਦੇ ਵਿੱਚ ਬੇਸਣ ਘੋਲ ਕੇ ਇੱਕ ਇਹੋ ਜਿਹੀ ਮਠਿਆਈ ਬਣਾ ਕੇ ਤਿਆਰ ਕਰਾਂਗੇ, ਜਿਹਦੇ ਸਾਹਮਣੇ ਸਾਰੀਆਂ ਮਠਿਆਈਆਂ ਫੇਲ ਹੋ ਜਾਣਗੀਆਂ। ਤੇ ਤੁਸੀਂ ਇਹ ਮਠਿਆਈ ਹੈ ਜਿਹੜੀ ਬਾਰ-ਬਾਰ ਬਣਾਓਗੇ, ਇੰਨੀ ਜ਼ਿਆਦਾ ਸੌਖੀ ਹੈ ਬਣਾਉਣੀ, ਉਸ ਤੋਂ ਵੀ ਵਧੀਆ ਗੱਲ ਇਹ ਟੇਸਟੀ ਬਹੁਤ ਬਣ ਕੇ ਤਿਆਰ ਹੁੰਦੀ ਆ। ਤੇ ਚਲੋ ਜੀ, ਫਿਰ ਇਸ ਮਠਿਆਈ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਹੋਰ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਹਾਨੂੰ ਇਹ ਵੀਡੀਓ ਪੂਰੀ ਦੇਖਣੀ ਪਊਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਸੰਦੀਪ ਕੌਰ ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਬੇਸਣ ਦੇ ਲੱਡੂ। ਇਹ ਬੇਸਣ ਦੇ ਲੱਡੂ ਆਪਾਂ ਇੱਕ ਨਵੇਂ ਤਰੀਕੇ ਨਾਲ ਬਣਾਵਾਂਗੇ ਤੇ ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ ਵੀ ਤੁਸੀਂ ਇਹਨਾਂ ਲੱਡੂਆਂ ਦੇ ਫੈਨ ਹੋ ਜਾਓਗੇ ਤੇ ਬਾਰ-ਬਾਰ ਬਣਾਓਗੇ। ਚਲੋ ਜੀ, ਫਿਰ ਇਹਨਾਂ ਲੱਡੂਆਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਇੰਨੇ ਨਰਮ ਤੇ ਇੰਨੇ ਦਾਣੇਦਾਰ ਲੱਡੂ ਆਪਾਂ ਇਹ ਬਣਾ ਸਕਦੇ ਹਾਂ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਚੁੱਲ੍ਹੇ ਤੇ ਆਪਾਂ ਰੱਖ ਲਿਆ ਪੈਨ, ਕੋਈ ਵੀ ਭਾਰੀ ਤਲੇ ਦੀ ਕੜਾਹੀ ਜਾਂ ਪੈਨ ਰੱਖ ਲਿਓ ਤੁਸੀਂ। ਤੇ ਇਹ ਆਪਣੇ ਕੋਲੇ ਦੋ ਕੌਲੀਆਂ ਵੇਸਣ ਹੈ, ਕਿਸੇ ਵੀ ਕੱਪ ਨਾਲ ਜਾਂ ਕੌਲੀ ਨਾਲ ਨਾਪ ਲਿਓ ਤੇ ਵੇਸਣ ਇਹਦੇ ਵਿੱਚ ਆਪਾਂ ਐਡ ਕਰਾਂਗੇ। ਵੈਸੇ ਤਾਂ ਜਦੋਂ ਵੀ ਆਪਾਂ ਬਰਫੀ ਜਾਂ ਫਿਰ ਆਪਾਂ ਲੱਡੂ ਬਣਾਉਣੇ ਆ ਬੇਸਣ ਦੇ, ਤਾਂ ਆਪਾਂ ਘਿਓ ਦੇ ਵਿੱਚ ਹੀ ਬੇਸਣ ਨੂੰ ਭੁੰਨਦੇ ਆ, ਪਰ ਇਸ ਰੈਸਪੀ ਦੇ ਵਿੱਚ ਆਪਾਂ ਬਿਨਾਂ ਘਿਓ ਤੋਂ ਆ ਜਿਹੜਾ ਸੁੱਕੇ ਬੇਸਣ ਨੂੰ ਭੁੰਨਾਂਗੇ। ਅੱਗ ਹੈ ਜਿਹੜੀ ਆਪਾਂ ਮੀਡੀਅਮ ਜਿਹੀ ਰੱਖਣੀ ਹੈ, ਜ਼ਿਆਦਾ ਫੁੱਲ ਨਹੀਂ ਰੱਖਣੀ। ਤੇ ਵੇਸਣ ਨੂੰ ਆ ਜਿਹੜਾ ਆਪਾਂ 8-10 ਮਿੰਟ ਇਸ ਤਰੀਕੇ ਨਾਲ ਭੁੰਨ ਲਾਂਗੇ। ਲਗਾਤਾਰ ਖੁਰਚਣੇ ਨੂੰ ਚਲਾਉਂਦੇ ਰਹਾਂਗੇ ਵੀ ਬੇਸਣ ਆ ਜਿਹੜਾ ਉਹ ਜਲ ਨਾ ਜਾਵੇ। ਤੇ ਇਸ ਤਰੀਕੇ ਨਾਲ ਜੀ ਬੇਸਣ ਨੂੰ ਆਪਾਂ ਭੁੰਨ ਲਿਆ। ਦੇਖੋ, ਬਹੁਤ ਵਧੀਆ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ। ਤੇ ਬੇਸਣ ਬਿਲਕੁਲ ਇਹ ਜਿਹੜਾ ਆਪਾਂ ਜਿੰਨਾ ਕੁ ਭੁੰਨਣਾ ਸੀ ਨਾ, ਓਨਾ ਕੁ ਭੁੰਨ ਕੇ ਤਿਆਰ ਕਰ ਲਿਆ। ਇਹਦਾ ਟੈਕਸਚਰ ਇਸ ਤਰੀਕੇ ਦਾ ਬਣ ਗਿਆ। ਤੇ ਹੁਣ ਜੀ ਬੇਸਣ ਨੂੰ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਕੇ ਠੰਡਾ ਹੋਣ ਵਾਸਤੇ ਰੱਖ ਦਿਆਂਗੇ। 5 ਮਿੰਟ ਸਾਈਡ ਤੇ ਰੱਖ ਦਿਆਂਗੇ ਆਪਾਂ ਵੀ ਇਹ ਠੰਡਾ ਹੋ ਜੇ। ਤੇ ਹੁਣ ਜੀ ਬੇਸਣ ਠੰਡਾ ਹੋ ਗਿਆ, ਇਹਦੇ ਵਿੱਚ ਗੰਢਾਂ ਬਣ ਗਈਆਂ ਸੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ। ਇੱਕ ਬਰਤਨ ਰੱਖਾਂਗੇ ਤੇ ਇਹਦੇ ਵਿੱਚ ਰੱਖਾਂਗੇ ਆਪਾਂ ਚਾਹ ਭੁੰਨਣੀ, ਤੁਸੀਂ ਛਾਣਨੀ ਨਾਲ ਵੀ ਛਾਣ ਸਕਦੇ ਹੋ। ਥੋੜ੍ਹਾ ਥੋੜ੍ਹਾ ਕਰਕੇ ਬੇਸਣ ਨੂੰ ਆਪਾਂ ਛਾਣ ਲਾਂਗੇ। ਨਾਲੇ ਤਾਂ ਇਹਦੇ ਵਿੱਚ ਜਿਹੜੀਆਂ ਗੰਢਾਂ ਇਹ ਖਤਮ ਹੋ ਜਾਣਗੀਆਂ, ਵਧੀਆ ਬੇਸਣ ਆਪਣੇ ਕੋਲੇ ਤਿਆਰ ਹੋ ਜਾਊਗਾ। ਤੇ ਨਾਲੇ ਇਹਦੇ ਵਿੱਚ ਕੋਈ ਐਕਸਟਰਾ ਚੀਜ਼ ਜੇ ਕੋਈ ਹੋਈ, ਜਿਵੇਂ ਛਿਲਕੇ ਵਗੈਰਾ ਹੋਏ ਕੁਛ, ਤਾਂ ਉਹ ਵੀ ਇਹ ਜਿਹੜੇ ਅਲੱਗ ਹੋ ਜਾਣਗੇ। ਇਸ ਤਰ੍ਹਾਂ ਜੀ ਸਾਰੇ ਬੇਸਣ ਨੂੰ ਆਪਾਂ ਛਾਣ ਕੇ ਤਿਆਰ ਕਰ ਲਿਆ।
ਤੇ ਇੱਥੇ ਜੀ ਆਪਾਂ ਬੇਸਣ ਨੂੰ ਛਾਣ ਕੇ ਤਿਆਰ ਕਰ ਲਿਆ ਸੀਗਾ ਤੇ ਹੁਣ ਆਪਣੇ ਕੋਲੇ ਹੈਗਾ ਇਹ ਦੁੱਧ। ਇਹ ਇੱਕ ਕੌਲੀ ਆਪਣੇ ਕੋਲੇ ਦੁੱਧ ਦੀ ਹੈ ਤੇ ਇਹਦੇ ਵਿੱਚ ਇਹ ਆਪਾਂ ਅੱਧੀ ਕੌਲੀ ਐਡ ਕਰਾਂਗੇ। ਇਸੇ ਕੌਲੀ ਦੇ ਨਾਲ ਆਪਾਂ ਬੇਸਣ ਨਾਪਿਆ ਸੀਗਾ। ਜਿਹੜਾ ਦੁੱਧ ਆ ਉਹ ਵੀ ਠੰਡਾ ਹੋਣਾ ਚਾਹੀਦਾ, ਉਬਾਲ ਕੇ ਤੁਸੀਂ ਠੰਡਾ ਕਰ ਲਿਓ, ਕੱਚਾ ਦੁੱਧ ਵੀ ਵਰਤ ਸਕਦੇ ਹੋ ਤੇ ਬੇਸਣ ਨੂੰ ਵੀ ਆਪਾਂ ਠੰਡਾ ਕਰ ਲੈਣਾ। ਤੇ ਕੋਈ ਵੀ ਖੁੱਲੇ ਬਰਤਨ ਦੇ ਵਿੱਚ ਤੁਸੀਂ ਬੇਸਣ ਨੂੰ ਐਡ ਕਰ ਲਿਓ ਵੀ ਆਸਾਨੀ ਨਾਲ ਮਿਕਸ ਹੋ ਜੇ, ਇਹਦੇ ਵਿੱਚ ਗੰਢਾਂ ਨਾ ਬਣਨ, ਇਸ ਕਰਕੇ ਆਪਾਂ ਥੋੜਾ ਦੁੱਧ ਐਡ ਕੀਤਾ ਤੇ ਪਹਿਲਾਂ ਇਹਨੂੰ ਮਿਕਸ ਕਰ ਲਾਂਗੇ। ਤੇ ਬੇਸਣ ਨੇ ਸਾਰਾ ਦੁੱਧ ਪੀ ਲਿਆ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਰਹਿ ਗਿਆ ਸੀ ਉਹ ਵੀ ਐਡ ਕਰ ਦਿਆਂਗੇ। ਹੋ ਸਕਦਾ ਅੱਧੀ ਕੌਲੀ ਦੁੱਧ ਦੀ ਹੋਰ ਵੀ ਲੱਗ ਜੇ, ਤੁਸੀਂ ਜ਼ਰੂਰਤ ਮੁਤਾਬਕ ਹੈ ਜਿਹੜਾ ਦੁੱਧ ਉਹ ਠੰਡਾ ਕਰਕੇ ਰੱਖ ਲਿਓ ਵੀ ਜੇ ਉਬਾਲ ਦੇ ਕੇ ਤੁਸੀਂ ਦੁੱਧ ਨੂੰ ਤਿਆਰ ਕੀਤਾ। ਹੁਣ ਜੀ ਇਹਦੇ ਵਿੱਚ ਅੱਧੀ ਕੌਲੀ ਦੁੱਧ ਦੀ ਹੋਰ ਲੱਗੂਗੀ, ਅੱਧੀ ਕੁ ਕੌਲੀ ਆਪਾਂ ਹੋਰ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹਨੂੰ ਨਾ ਬਾਹਲਾ ਆਪਾਂ ਗਾੜਾ ਰੱਖਣਾ, ਨਾ ਬਾਹਲਾ ਪਤਲਾ ਬਣਾ ਕੇ ਤਿਆਰ ਕਰਨਾ ਤੇ ਸਾਰੀਆਂ ਜਿਹੜੀਆਂ ਗੰਢਾਂ ਉਹ ਇਹਦੇ ਵਿੱਚੋਂ ਖਤਮ ਕਰ ਦੇਣੀਆਂ ਨੇ। ਤੇ ਹੁਣ ਜੀ ਇਹਦੇ ਵਿੱਚ ਸਾਰਾ ਦੁੱਧ ਜਿੰਨਾ ਆਪਾਂ ਐਡ ਕਰਨਾ ਸੀਗਾ, ਜਿੰਨੇ ਦੀ ਜ਼ਰੂਰਤ ਸੀ ਸਾਰਾ ਐਡ ਕਰ ਲਿਆ। ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹਲਕੀਆਂ ਹਲਕੀਆਂ ਗੰਢਾਂ ਬਣ ਗਈਆਂ, ਉਹਨਾਂ ਗੰਢਾਂ ਨੂੰ ਆਪਾਂ ਖਤਮ ਕਰ ਦਿਆਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਵਧੀਆ ਆਪਾਂ ਇਹਨੂੰ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਤਰੀਕੇ ਦਾ ਗਾੜਾ ਬੈਟਰ ਹੈ ਇਹ, ਨਾ ਬਾਹਲਾ ਪਤਲਾ ਨਾ ਬਾਹਲਾ ਗਾੜਾ ਹੈਗਾ। ਤੇ ਹੁਣ 10 ਮਿੰਟ ਆਪਾਂ ਇਹਨੂੰ ਰੈਸਟ ਕਰਨ ਵਾਸਤੇ ਰੱਖ ਦਿਆਂਗੇ। ਜੇ ਤਾਂ ਤੁਹਾਡੇ ਕੋਲ ਵੇਸਣ ਮੋਟਾ ਹੋਇਆ ਤਾਂ ਦੁੱਧ ਥੋੜਾ ਜਿਹਾ ਜ਼ਿਆਦਾ ਲੱਗ ਜੂਗਾ, ਜੇ ਬਰੀਕ ਵੇਸਣ ਹੋਇਆ ਤਾਂ ਦੁੱਧ ਹੈ ਜਿਹੜਾ ਥੋੜਾ ਜਿਹਾ ਘੱਟ ਲੱਗ ਜੂਗਾ। ਇੱਧਰ ਜੀ ਬੇਸਣ ਵੀ ਬਿਲਕੁਲ ਤਿਆਰ ਹੋ ਗਿਆ, 10 ਮਿੰਟ ਹੋ ਗਿਆ ਬੇਸਣ ਨੂੰ ਰੱਖੇ ਹੋਏ ਨੂੰ, ਆਪਾਂ ਢੱਕ ਕੇ ਰੱਖਤਾ ਸੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਫੁੱਲ ਕੇ ਤਿਆਰ ਹੋ ਗਿਆ ਦੇਖੋ। ਤੇ ਇਸ ਤਰੀਕੇ ਦਾ ਗਾੜਾ ਇਹ, ਨਾ ਬਾਹਲਾ ਪਤਲਾ ਹੈਗਾ। ਹੁਣ ਆਪਾਂ ਇਹ ਲੱਡੂ ਬਣਾਉਣੇ ਸਟਾਰਟ ਕਰਦੇ ਹਾਂ। ਫਿਰ ਜੀ ਆਪਾਂ ਚੁੱਲ੍ਹੇ ਤੇ ਉਹੀ ਪੈਨ ਸਾਫ਼ ਕਰਕੇ ਰੱਖ ਲਿਆ ਤੇ ਇਹ ਆਪਣੇ ਕੋਲੇ ਹੈਗਾ ਘਿਓ। ਤੇ ਘਿਓ ਜੇਕਰ ਤੁਸੀਂ ਮੈਲਟ ਕਰਕੇ ਵਰਤੋਗੇ, ਬਿਲਕੁਲ ਗਰਮ ਕਰ ਲਿਆ ਘਿਓ ਨੂੰ, ਤਾਂ ਇੱਕ ਕੌਲੀ ਪੂਰੀ ਲੱਗ ਜੂ, ਪਰ ਆਪਣੇ ਕੋਲੇ ਹਲਕਾ ਜਿਹਾ ਜੰਮਿਆ ਹੋਇਆ ਘਿਓ ਹੈ ਤਾਂ ਆਪਣੇ ਕੋਲੇ ਪੌਣੀ ਕੌਲੀ ਆ। ਇਸੇ ਕੌਲੀ ਦੇ ਨਾਲ ਆਪਾਂ ਵੇਸਣ ਨਾਪਿਆ ਸੀ। ਸਭ ਤੋਂ ਪਹਿਲਾਂ ਜਿਹੜਾ ਆਪਾਂ ਅੱਧੀ ਕੌਲੀ ਤੋਂ ਥੋੜਾ ਜਿਹਾ ਵੱਧ ਘਿਓ ਐਡ ਕਰਾਂਗੇ ਤੇ ਅੱਧਾ ਆਪਾਂ ਬਚਾ ਕੇ ਰੱਖ ਲਾਂਗੇ, ਬਾਅਦ ਚ ਐਡ ਕਰ ਲਾਂਗੇ ਜੇ ਆਪਾਂ ਨੂੰ ਜ਼ਰੂਰਤ ਲੱਗੀ। ਤੇ ਹੁਣ ਜੀ ਆਪਾਂ ਘਿਓ ਨੂੰ ਜ਼ਿਆਦਾ ਗਰਮ ਨਹੀਂ ਕਰਨਾ, ਘਿਓ ਨੂੰ ਹਲਕਾ ਜਿਹਾ ਗਰਮ ਕਰਨਾਗਾ। ਤੇ ਇਹਦੇ ਵਿੱਚ ਆਪਾਂ ਇਹ ਵੇਸਣ ਦਾ ਘੋਲ ਹੈ ਜਿਹੜਾ ਬਣਾਇਆ ਦੁੱਧ ਦੇ ਨਾਲ, ਇਹ ਐਡ ਕਰ ਦਿਆਂਗੇ। ਜੇ ਜ਼ਿਆਦਾ ਗਰਮ ਘਿਓ ਦੇ ਵਿੱਚ ਬੇਸਣ ਐਡ ਕਰਾਂਗੇ ਤਾਂ ਫਿਰ ਉਹਦੇ ਪਕੌੜੇ ਬਣ ਜਾਣਗੇ। ਜਾਂ ਤੁਸੀਂ ਐਂ ਕਰਿਓ ਵੀ ਘਿਓ ਨੂੰ ਗਰਮ ਕਰਕੇ ਪੈਨ ਨੂੰ ਥੱਲੇ ਉਤਾਰ ਲਿਓ ਚੁੱਲ੍ਹੇ ਤੋਂ। ਤੇ ਅੱਗ ਬਿਲਕੁਲ ਆਪਾਂ ਸਲੋ ਰੱਖਾਂਗੇ ਜੀ। ਤੇ ਹੁਣ ਘਿਓ ਦੇ ਨਾਲ ਵੇਸਣ ਨੂੰ ਆਪਾਂ ਮਿਕਸ ਕਰ ਦਿਆਂਗੇ। ਜਿਵੇਂ ਜਿਵੇਂ ਆਪਾਂ ਇਹਨੂੰ ਮਿਕਸ ਕਰੀ ਜਾਵਾਂਗੇ ਨਾ, ਤਾਂ ਘਿਓ ਨੂੰ ਹੈ ਜਿਹੜਾ ਵੇਸਣ ਸੋਖ ਲੂਗਾ ਸਾਰੇ ਨੂੰ। ਫਲੇਮ ਤੁਸੀਂ ਮੀਡੀਅਮ ਵੀ ਰੱਖ ਸਕਦੇ ਹੋ ਤੇ ਸਲੋ ਤੇ ਵੀ ਬਣਾ ਸਕਦੇ ਹੋ, ਪਰ ਬਾਹਲੀ ਹਾਈ ਨਾ ਰੱਖਿਓ। ਤੇ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਹੋਏ ਆਪਾਂ ਇਹਨੂੰ ਇਸ ਤਰੀਕੇ ਨਾਲ ਪਕਾਵਾਂਗੇ। ਥੋੜਾ ਥੋੜਾ ਇਹ ਚਿਪਕੂਗਾ ਪੈਨ ਜਾਂ ਕੜਾਹੀ ਦੇ ਨਾਲ, ਪਰ ਇਹ ਉਦੋਂ ਚਿਪਕੂਗਾ ਜਦੋਂ ਇਸ ਤਰੀਕੇ ਦਾ ਥੋੜਾ ਜਿਹਾ ਪਤਲਾ ਹੋਇਆ। ਜਿਵੇਂ ਜਿਵੇਂ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ ਗਾੜਾ ਹੁੰਦਾ ਜਾਊਗਾ ਤੇ ਵਧੀਆ ਸੈੱਟ ਹੋ ਜਾਊਗਾ।
ਤੇ ਜਦੋਂ ਇਸ ਤਰੀਕੇ ਨਾਲ ਲਗਾਤਾਰ ਆਪਾਂ ਇਹਨੂੰ ਪਕਾ ਰਹੇ ਹਾਂ ਤੇ ਇਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਗੰਢਾਂ ਬਣ ਰਹੀਆਂ, ਤੁਸੀਂ ਦੇਖ ਸਕਦੇ ਹੋ, ਪਰ ਤੁਸੀਂ ਬਿਲਕੁਲ ਘਬਰਾਉਣਾ ਨਹੀਂਗਾ। ਬਿਲਕੁਲ ਇਹ ਰੈਸਪੀ ਹੈ ਜਿਹੜੀ ਖਰਾਬ ਨਹੀਂ ਹੁੰਦੀ, ਆਪਣੇ ਆਪ ਇਹ ਜਿਵੇਂ ਜਿਵੇਂ ਆਪਾਂ ਇਹਨੂੰ ਪਕਾਈ ਚੱਲਾਂਗੇ ਸੈੱਟ ਹੋ ਜਾਣਗੀਆਂ। ਤੇ ਜਿਹੜਾ ਸਾਈਡਾਂ ਤੇ ਬੇਸਣ ਲੱਗੀ ਗਿਆ, ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਵਿੱਚ ਹੀ ਮਿਕਸ ਕਰ ਦਿਆਂਗੇ, ਕਿਉਂਕਿ ਬਾਅਦ ਵਿੱਚ ਫਿਰ ਉਹਦਾ ਕੱਚਾ ਟੇਸਟ ਆਊਗਾ। ਤੇ ਇਸ ਤਰੀਕੇ ਨਾਲ ਜੀ ਬੇਸਣ ਆ ਜਿਹੜਾ ਦੇਖੋ ਬਿਲਕੁਲ ਡਰਾਈ ਹੋਣਾ ਸਟਾਰਟ ਹੋ ਗਿਆ। ਦੇਖੋ ਬਿਲਕੁਲ ਇਹ ਗਾੜ੍ਹਾ ਬਣ ਗਿਆ। ਹੁਣ ਇਹਦੇ ਵਿੱਚ ਆਪਾਂ ਘਿਓ ਐਡ ਕਰਾਂਗੇ। ਇਹ ਜਿਹੜਾ ਆਪਾਂ ਬਚਾ ਕੇ ਰੱਖਿਆ ਸੀ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਘੱਟ, ਤਾਂ ਮੈਂ ਇੱਕ ਚਮਚ ਫੁੱਲ ਭਰ ਕੇ ਇਹਦੇ ਵਿੱਚ ਐਡ ਕਰ ਦੂੰਗੀ। ਬਾਕੀ ਵੀ ਆਪਾਂ ਐਡ ਕਰਾਂਗੇ ਘਿਓ, ਪਰ ਥੋੜ੍ਹਾ ਥੋੜ੍ਹਾ ਐਡ ਕਰਦੇ ਜਾਵਾਂਗੇ ਆਪਾਂ। ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ ਇਸ ਤਰੀਕੇ ਨਾਲ। ਬਹੁਤ ਹੀ ਵਧੀਆ ਇਹ ਟੈਕਸਚਰ ਦੇ ਲੱਡੂ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੇ ਆ ਬਿਨਾਂ ਚਾਸ਼ਨੀ ਤੋਂ। ਤੇ ਬੇਸਣ ਨੂੰ ਚੰਗੇ ਤਰੀਕੇ ਨਾਲ ਨਾ ਆਪਾਂ ਖੁਰਚਣੇ ਦੀ ਮਦਦ ਨਾਲ ਵਧੀਆ ਜਿਵੇਂ ਆਪਾਂ ਮੈਸ਼ ਕਰਦੇ ਹੁੰਦੇ ਹਾਂ, ਇਸ ਤਰੀਕੇ ਨਾਲ ਮੈਸ਼ ਜਿਹਾ ਕਰ ਦਿਆਂਗੇ ਵੀ ਇਹਦਾ ਟੈਕਸਚਰ ਆ ਜਿਹੜਾ ਵਧੀਆ ਸੈੱਟ ਹੋ ਜੇ। ਤੇ ਕੜਾਹੀ ਦੇ ਨਾਲੋਂ ਦੇਖੋ, ਪੈਨ ਦੇ ਨਾਲੋਂ ਇਹ ਅਲੱਗ ਹੋਣਾ ਸਟਾਰਟ ਹੋ ਗਿਆ ਤੇ ਬਿਲਕੁਲ ਨਹੀਂ ਚਿਪਕ ਰਿਹਾ। ਹੁਣ ਇੱਕ ਚਮਚ ਘਿਓ ਦਾ ਹੋਰ ਐਡ ਕਰ ਦਿਆਂਗੇ ਆਪਾਂ ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਤੇ ਇੱਥੇ ਜੀ ਮੈਂ ਨਿੱਕੀ ਨਿੱਕੀ ਚੀਜ਼ ਤੁਹਾਨੂੰ ਦੱਸ ਰਹੀ ਹਾਂ ਵੀ ਜਦੋਂ ਤੁਸੀਂ ਇਹ ਲੱਡੂ ਬਣਾਓ ਨਾ ਤਾਂ ਬਿਲਕੁਲ ਸਹੀ ਬਣ ਕੇ ਤਿਆਰ ਹੋਣ। ਹੁਣ ਆਪਾਂ ਇਹਦੇ ਵਿੱਚ ਘੋਲ ਐਡ ਕੀਤਾ ਸੀਗਾ ਵੇਸਣ ਤੇ ਦੁੱਧ ਦਾ, ਪਹਿਲਾਂ ਉਹ ਪਤਲਾ ਸੀ, ਫਿਰ ਹੌਲੀ ਹੌਲੀ ਉਹ ਗਾੜ੍ਹਾ ਬਣ ਗਿਆ, ਫਿਰ ਹੌਲੀ ਹੌਲੀ ਹੁਣ ਇਹ ਬਿਖਰਨਾ ਸਟਾਰਟ ਹੋ ਜਾਊਗਾ ਜਦੋਂ ਆਪਾਂ ਇਹਨੂੰ ਪਕਾਈ ਚੱਲਾਂਗੇ ਇਸ ਤਰੀਕੇ ਨਾਲ। ਤੇ ਇਹਦੇ ਵਿੱਚ ਕੋਈ ਵੀ ਤੁਹਾਨੂੰ ਕਲਰ ਐਡ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ, ਬਾਕੀ ਤੁਹਾਡੀ ਆਪਣੀ ਇੱਛਾ ਹੈ, ਜੇ ਤੁਸੀਂ ਕਲਰ ਐਡ ਕਰਨਾ ਹੋਇਆ ਤੇ ਉਦੋਂ ਜਦੋਂ ਤੁਸੀਂ ਘੋਲ ਬਣਾਇਆ ਸੀ ਉਦੋਂ ਐਡ ਕਰ ਲਿਓ। ਤੇ ਬਾਕੀ ਇਹਦਾ ਨੈਚੁਰਲ ਕਲਰ ਹੀ ਬਹੁਤ ਵਧੀਆ ਆਊਗਾ ਲੱਡੂਆਂ ਦਾ। ਪਰ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਦੋਂ ਆਪਾਂ ਕੋਈ ਵੀ ਰੈਸਪੀ ਘਰੇ ਬਣਾਉਣੀ ਹੈ ਵੀ ਉਹਦੇ ਵਿੱਚ ਕਲਰ ਨਾ ਐਡ ਕਰੀਏ। ਤੇ ਹੌਲੀ ਹੌਲੀ ਇਸ ਤਰੀਕੇ ਨਾਲ ਜੀ ਪਕਾਉਂਦੇ ਹੋਏ ਇਹਦਾ ਟੈਕਸਚਰ ਹੈ ਜਿਹੜਾ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬੇਸਣ ਹੈ ਜਿਹੜਾ ਬਿਖਰਨਾ ਸਟਾਰਟ ਹੋ ਗਿਆ। ਬਸ ਫਲੇਮ ਹੈ ਜਿਹੜੀ ਤੁਸੀਂ ਸਲੋ ਰੱਖਿਓ। ਜੇ ਤਾਂ ਤੁਸੀਂ ਨਾਨ ਸਟਿਕ ਕੜਾਹੀ ਦੇ ਵਿੱਚ ਬਣਾਓਗੇ ਫਿਰ ਇਹ ਚਿਪਕਣਾ ਨਹੀਂਗਾ, ਪਰ ਆਪਣੇ ਕੋਲ ਇਹ ਕੜਾਹੀ ਹੈਗੀ ਤਾਂ ਆਪਾਂ ਇਹਦੇ ਵਿੱਚ ਬਣਾ ਰਹੇ ਹਾਂ, ਥੋੜ੍ਹਾ ਥੋੜ੍ਹਾ ਇਹ ਚਿਪਕੂਗਾ। ਬਸ ਤੁਸੀਂ ਫਲੇਮ ਜੇ ਘੱਟ ਰੱਖੋਗੇ ਨਾ ਤਾਂ ਵਧੀਆ ਰੈਸਪੀ ਤਿਆਰ ਹੋ ਜੂਗੀ। ਬਾਕੀ ਕੋਈ ਵੀ ਰੈਸਪੀ ਜੇਕਰ ਆਪਾਂ ਪੂਰੀ ਦੇਖ ਕੇ ਬਣਾਉਣੇ ਆ ਤਾਂ ਬਿਲਕੁਲ ਪਰਫੈਕਟ ਬਣਦੀ, ਉਹਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਆ। ਫਿਰ ਆਪਣੇ ਮਨ ਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਕੋਈ ਰੈਸਪੀ ਪਹਿਲੀ ਵਾਰ ਟਰਾਈ ਕਰਦੇ ਹਾਂ ਵੀ ਵਧੀਆ ਬਣ ਗਈ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖ ਕੇ ਰੈਸਪੀ ਨੂੰ ਬਣਾਇਆ ਕਰੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਫਿਰ। ਬਾਕੀ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦੱਸਿਓ ਜਦੋਂ ਤੁਸੀਂ ਇਹ ਰੈਸਪੀ ਬਣਾਈ ਵੀ ਕਿਵੇਂ ਬਣੀ। ਤੇ ਹੁਣ ਜੀ ਬੇਸਣ ਦਾ ਕਲਰ ਵੀ ਚੇਂਜ ਹੋ ਗਿਆ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ, ਵਧੀਆ ਬੇਸਣ ਪੱਕਣਾ ਸਟਾਰਟ ਹੋ ਗਿਆ, ਯਾਨੀ ਕਿ ਆਲਮੋਸਟ ਜਿਹੜਾ ਬੇਸਣ ਪੱਕ ਹੀ ਚੁੱਕਿਆ। ਹੁਣ ਇਹਦੇ ਵਿੱਚ ਜਿਹੜਾ ਘਿਓ ਰਹਿ ਗਿਆ ਨਾ 1-1.5 ਚਮਚ, ਬਸ ਉਹ ਵੀ ਆਪਾਂ ਐਡ ਕਰ ਦਿਆਂਗੇ।
ਤੇ ਹੁਣ ਜੀ ਆਪਾਂ ਬੇਸਣ ਦੇ ਵਿੱਚ ਜਿਹੜਾ ਇੱਕ ਚਮਚ ਘਿਓ ਹੋਰ ਐਡ ਕਰਤਾ ਜਿਹੜਾ ਰਹਿ ਗਿਆ ਸੀ, ਤੇ ਇਹਨੂੰ ਮਿਕਸ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਬੇਸਣ ਹੈ ਜਿਹੜਾ ਬਿਲਕੁਲ ਇਸ ਤਰੀਕੇ ਨਾਲ ਤਿਆਰ ਹੋਣਾ ਸਟਾਰਟ ਹੋ ਗਿਆ ਤੇ ਬਿਖਰਨਾ ਸਟਾਰਟ ਹੋ ਗਿਆ ਹੈਗਾ। ਬਹੁਤ ਹੀ ਵਧੀਆ ਇਹਦਾ ਟੈਕਸਚਰ ਬਣ ਗਿਆ, ਬਿਲਕੁਲ ਪਾਊਡਰ ਦੀ ਤਰ੍ਹਾਂ ਬੇਸਣ ਬਣ ਗਿਆ। ਦੇਖੋ ਆਪਾਂ ਇਹਨੂੰ ਮਿਕਸ ਕਰਦੇ ਹੋਏ ਇਸ ਤਰੀਕੇ ਨਾਲ ਪਕਾਵਾਂਗੇ ਵੀ ਜਦੋਂ ਤੱਕ ਇਹ ਬਿਲਕੁਲ ਪਾਊਡਰ ਦੀ ਤਰ੍ਹਾਂ ਨਹੀਂ ਬਣ ਜਾਂਦਾ। ਤੇ ਫਲੇਮ ਹੈ ਜਿਹੜੀ ਤੁਸੀਂ ਹਲਕੀ ਜਿਹੀ ਰੱਖਣੀ ਹੈ। ਤੇ ਜੇ ਤੁਸੀਂ ਨਾਨ ਸਟਿਕ ਬਰਤਨ ਦੇ ਵਿੱਚ ਬਣਾਓਗੇ ਇਹ ਜ਼ਿਆਦਾ ਨਹੀਂ ਚਿਪਕਣਾ। ਮੇਰੇ ਕੋਲ ਇਹ ਬਰਤਨ ਸੀਗਾ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਜਿਹੜੇ ਲੱਡੂ ਆ ਬਣ ਕੇ ਤਿਆਰ ਹੋ ਜਾਂਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਇਹ ਪਾਊਡਰ ਦੀ ਤਰ੍ਹਾਂ ਬਣ ਗਿਆ ਬੇਸਨ। ਵੈਸੇ ਇੱਥੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀ, ਇਹਦਾ ਕਲਰ ਬਹੁਤ ਵਧੀਆ ਆਇਆ ਬਿਨਾਂ ਕਲਰ ਤੋਂ, ਨੈਚੁਰਲ ਕਲਰ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਦਿਆਂਗੇ ਵੀ ਥੋੜ੍ਹਾ ਜਿਹਾ ਠੰਡਾ ਹੋ ਜੇ ਇਸ ਤਰੀਕੇ ਨਾਲ, ਕਿਉਂਕਿ ਜੇ ਜ਼ਿਆਦਾ ਗਰਮ ਦੇ ਵਿੱਚ ਆਪਾਂ ਮਿੱਠਾ ਐਡ ਕਰ ਦਿਆਂਗੇ, ਖੰਡ ਐਡ ਕਰ ਦਿਆਂਗੇ, ਫਿਰ ਲੱਡੂ ਆ ਜਿਹੜੇ ਵਧੀਆ ਨਹੀਂ ਬਣਨੇ, ਉਹਨਾਂ ਦਾ ਟੈਕਸਚਰ ਨਹੀਂ ਵਧੀਆ ਆਉਣਾ। ਸੋ ਨਾ ਤਾਂ ਆਪਾਂ ਇਹਨੂੰ ਬਾਹਲਾ ਠੰਡਾ ਕਰਨਾ, ਨਾ ਬਾਹਲਾ ਗਰਮ ਹੋਣਾ ਚਾਹੀਦਾ, ਹਲਕਾ ਜਿਹਾ ਠਾਰ ਲਾਂਗੇ। ਤੇ ਲਓ ਜੀ, ਬੇਸਣ ਨੂੰ ਆਪਾਂ ਠੰਡਾ ਕਰ ਲਿਆ। ਦੇਖੋ ਵੀ ਆਪਣੇ ਹੱਥ ਆ ਜਿਹੜੇ ਇਹਨੂੰ ਸਹਾਰ ਸਕਦੇ ਆ, ਇੰਨਾ ਕੁ ਗਰਮ ਹੈ। ਇਹ ਆਪਣੇ ਕੋਲੇ ਬੂਰਾ ਖੰਡ ਹੈ, ਤੁਸੀਂ ਪਾਊਡਰ ਸ਼ੂਗਰ ਵੀ ਹੈ ਜਿਹੜੀ ਵਰਤ ਸਕਦੇ ਹੋ, ਜਾਂ ਘਰੇ ਜੋ ਚੀਨੀ ਹੁੰਦੀ ਹੈ ਉਹਨੂੰ ਮਿਕਸੀ ਦੇ ਵਿੱਚ ਮਿਕਸ ਕਰਕੇ ਪਾਊਡਰ ਬਣਾ ਸਕਦੇ ਹੋ। ਤੇ ਬੂਰਾ ਖੰਡ ਆਪਾਂ ਐਡ ਕਰ ਦਿਆਂਗੇ, ਇਹ ਪੌਣੀ ਕੁ ਕੌਲੀ ਐਡ ਕਰਾਂਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਇੱਥੇ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ ਇਹਨਾਂ ਨੂੰ ਵਧੀਆ ਟੇਸਟ ਦੇਣ ਦੇ ਲਈ। ਸਭ ਤੋਂ ਪਹਿਲਾਂ ਇਲਾਇਚੀ ਪਾਊਡਰ ਐਡ ਕਰਾਂਗੇ। ਇਲਾਇਚੀਆਂ ਨੂੰ ਮੈਂ ਕੁੱਟ ਕੇ ਇਸ ਤਰੀਕੇ ਨਾਲ ਪਾਊਡਰ ਬਣਾ ਲਿਆ ਸੀ, ਬਾਜ਼ਾਰ 'ਚੋਂ ਵੀ ਆਸਾਨੀ ਨਾਲ ਮਿਲ ਜਾਂਦਾ। ਬਰੀਕ ਕੱਟੇ ਹੋਏ ਆਪਾਂ ਬਦਾਮ ਐਡ ਕਰ ਦਿਆਂਗੇ। ਥੋੜ੍ਹੇ ਜਿਹੇ ਮੇਰੇ ਕੋਲੇ ਹੈਗੇ ਆ ਇੱਥੇ ਪਿਸਤੇ, ਇਹਨਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਕੱਟ ਲਿਆ ਸੀ, ਇਹ ਐਡ ਕਰ ਦਿਆਂਗੇ। ਡਰਾਈ ਫਰੂਟ ਜੋ ਵੀ ਤੁਹਾਡੇ ਕੋਲੇ ਘਰ ਦੇ ਵਿੱਚ ਹੋਏ ਤੁਸੀਂ ਉਹੀ ਐਡ ਕਰ ਸਕਦੇ ਹੋ, ਬਿਲਕੁਲ ਇਹ ਆਪਸ਼ਨਲ ਹੈ, ਬਿਨਾਂ ਡਰਾਈ ਫਰੂਟ ਤੋਂ ਵੀ ਲੱਡੂ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਦੇਖੋ ਵੀ ਖੰਡ ਹੈ ਜਿਹੜੀ ਬੇਸਣ ਦੇ ਨਾਲ ਮਿਕਸ ਹੋ ਜੇ, ਕਿਉਂਕਿ ਹਲਕੇ ਹਲਕੇ ਦਾਣੇ ਬਣੇ ਹੋਏ ਸੀ ਬੇਸਣ ਦੇ, ਇਸ ਕਰਕੇ ਆਪਾਂ ਖੰਡ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਦੇਖੋ, ਤੇ ਹੁਣ ਆਪਾਂ ਲੱਡੂ ਵੱਟਣੇ ਸਟਾਰਟ ਕਰਾਂਗੇ। ਜਿੰਨੇ ਜਿੰਨੇ ਸਾਈਜ਼ ਦੇ ਤੁਸੀਂ ਲੱਡੂ ਬਣਾਉਣੇ ਆ ਨਾ, ਉਸ ਤਰੀਕੇ ਨਾਲ ਜਿਹੜਾ ਤੁਸੀਂ ਲੱਡੂਆਂ ਨੂੰ ਬਣਾ ਸਕਦੇ ਹੋ। ਇਸ ਤਰੀਕੇ ਨਾਲ ਮੈਂ ਸਾਰੇ ਲੱਡੂ ਆ ਜਿਹੜੇ ਤਿਆਰ ਕਰ ਲੂੰਗੀ। ਬਹੁਤ ਹੀ ਵਧੀਆ ਇਹ ਲੱਡੂ ਬਣਨਗੇ। ਜੇਕਰ ਲੱਡੂ ਇੱਥੇ ਬਣ ਨਾ ਰਹੇ ਹੋਏ, ਥੋੜ੍ਹਾ ਜਿਹਾ ਤੁਹਾਨੂੰ ਲੱਗਿਆ ਵੀ ਘਿਓ ਹੋਰ ਐਡ ਕਰਨ ਦੀ ਜ਼ਰੂਰਤ ਹੈ, ਤਾਂ ਤੁਸੀਂ ਇੱਕ ਅੱਧਾ ਚਮਚ ਘਿਓ ਦਾ ਹੋਰ ਗਰਮ ਕਰਕੇ ਐਡ ਕਰ ਲਿਓ ਵੀ ਲੱਡੂਆਂ ਦੀ ਸ਼ੇਪ ਨਾ ਬਣ ਰਹੀ ਹੋਈ। ਪਰ ਲੱਡੂ ਬਹੁਤ ਵਧੀਆ ਬਣ ਕੇ ਦੇਖੋ ਤਿਆਰ ਹੋ ਗਏ। ਜੇ ਤਾਂ ਜ਼ਿਆਦਾ ਦਿਨ ਤੁਸੀਂ ਲੱਡੂ ਰੱਖਣੇ ਹੋਏ ਤਾਂ ਤੁਸੀਂ ਘਿਓ ਐਡ ਕਰ ਸਕਦੇ ਹੋ। ਜੇ ਤੁਸੀਂ ਥੋੜ੍ਹੇ ਦਿਨਾਂ 'ਚ ਲੱਡੂ ਖਤਮ ਕਰਨੇ ਹੋਏ, ਫਿਰ ਤੁਸੀਂ ਇਹਦੇ ਵਿੱਚ ਹੈ ਜਿਹੜਾ ਦੁੱਧ ਵੀ ਐਡ ਕਰ ਸਕਦੇ ਹੋ 2-3 ਚਮਚ। ਸਾਰੇ ਲੱਡੂ ਮੈਂ ਤਿਆਰ ਕਰ ਕਰਕੇ ਪਲੇਟ ਦੇ ਵਿੱਚ ਰੱਖ ਲੂੰਗੀ। ਸਾਰੇ ਲੱਡੂ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਿਆਰ ਹੋ ਗਏ ਆ ਜੀ। ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆਇਆ ਤੇ ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੇ ਆ। ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੇ ਲੱਡੂ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ ਜੀ। ਇੱਕ ਅਲੱਗ ਤਰੀਕੇ ਨਾਲ ਬੇਸਣ ਦੇ ਲੱਡੂ ਜ਼ਰੂਰ ਬਣਾਇਓ। ਤੇ ਇੱਕ ਲੱਡੂ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ। ਦੇਖੋ ਕਿੰਨਾ ਵਧੀਆ ਇਹਨਾਂ ਦਾ ਟੈਕਸਚਰ ਆਇਆ। ਦੇਖਣ ਦੇ ਵਿੱਚ ਵੀ ਬਹੁਤ ਸੋਹਣੇ ਲੱਗਦੇ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦੇ ਆ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।